ਸੰਸਦ ਦੇ ਵਿੱਚ ਇਹ ਮੁੱਦਾ ਉਠਾਇਆ ਗਿਆ ਸੀ ਕਿ ਟ੍ਰੇਨਾਂ ਦੇ ਵਿੱਚ ਪੱਕੀ ਸੀਟਾਂ ਉਪਲਬਧ ਨਹੀਂ ਹਨ। ਵੇਟਿੰਗ ਟਿਕਟਾਂ ਵਾਲੇ ਮੁਸਾਫਰਾਂ ਨੂੰ ਜ਼ਬਰਦਸਤੀ ਕਿਸੇ ਵੀ ਕੋਚ ਦੇ ਵਿੱਚ ਭਰ ਦਿੱਤਾ ਜਾਂਦਾ ਹੈ ਅਤੇ ਅਜਿਹੀ ਸਥਿਤੀ ਦੇ ਵਿੱਚ ਜਿਨ੍ਹਾਂ ਦੀਆਂ ਪੱਕੀਆਂ ਸੀਟਾਂ ਨੇ, ਉਹਨਾਂ ਨੂੰ ਵੀ ਸਫ਼ਰ ਕਰਨ ਦੇ ਵਿੱਚ ਮੁਸ਼ਕਲ ਆਉਂਦੀ ਹੈ। ਕਨਫਰਮ ਟਿਕਟਾਂ ਵਾਲੇ ਜਿਹੜੇ ਲੋਕ ਹੈ, ਉਹਨਾਂ ਨੂੰ ਹਰ ਰੋਜ਼ ਟ੍ਰੇਨਾਂ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਰੇਲਵੇ ਪ੍ਰਸ਼ਾਸਨ ਨੂੰ ਹਰ ਰੋਜ਼ ਅਜਿਹੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ ਅਤੇ ਸੰਸਦ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਗਰਮਾ ਗਰਮੀ ਤੋਂ ਬਾਅਦ ਹੁਣ ਰੇਲਵੇ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਗਿਆ। ਅਜਿਹੇ 'ਚ ਵੇਟਿੰਗ ਟਿਕਟ ਵਾਲੇ ਸਲੀਪਰ ਕੋਚ ਦੇ ਵਿੱਚ ਸਰਫ ਸਫ਼ਰ ਕਰਨ ਵਾਲਿਆਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਹੁਣ ਉਹ ਵੇਟਿੰਗ ਟਿਕਟ ਨਾਲ ਸਲੀਪਰ ਦੇ ਵਿੱਚ ਸਫ਼ਰ ਨਹੀਂ ਕਰ ਸਕਣਗੇ। ਰੇਲਵੇ ਨੇ ਇਸ ਤੇ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਜੁਰਮਾਨਾ ਲਗਾਉਣ ਦੇ ਨਾਲ-ਨਾਲ ਉਹਨਾਂ ਨੇ ਉਸ ਨੂੰ ਜਨਰਲ ਕੋਚ ਦੇ ਵਿੱਚ ਵੀ ਤਬਦੀਲ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਯਾਤਰੀ ਵੇਟਿੰਗ ਟਿਕਟਾਂ ਦੇ ਨਾਲ ਜੁੜੇ ਕੁਝ ਸਵਾਲਾਂ ਦੇ ਜਵਾਬ ਲੱਭ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਰੇਲਵੇ ਦੇ ਨਵੇਂ ਨਿਯਮਾਂ ਦੇ ਅਨੁਸਾਰ ਇਹ ਕੋਈ ਨਵਾਂ ਨਿਯਮ ਨਹੀਂ ਹੈ। ਇਹ ਨਿਯਮ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਚੱਲਿਆ ਆ ਰਿਹਾ, ਪਰ ਹੁਣ ਇਸ ਦੀ ਸਖਤੀ ਦੇ ਨਾਲ ਪਾਲਣਾ ਸ਼ੁਰੂ ਹੋ ਗਈ ਹੈ। ਜੇਕਰ ਯਾਤਰੀ ਨੇ ਆਨਲਾਈਨ ਵੇਟਿੰਗ ਟਿਕਟ ਲਈ ਹੈ, ਤਾਂ ਜੇਕਰ ਉਹ ਕਨਫਰਮ ਨਾ ਹੋਵੇ ਤਾਂ ਟਿਕਟ ਆਪਣੇ ਆਪ ਕੈਂਸਲ ਹੋ ਜਾਂਦੀ ਹੈ ਅਤੇ ਪੈਸੇ ਰਿਫੰਡ ਹੋ ਜਾਂਦੇ ਨੇ। ਪਰ ਹੁਣ ਤੱਕ ਲੋਕਾਂ ਨੂੰ ਲੱਗਦਾ ਹੈ ਕਿ ਜੇਕਰ ਉਹ ਵਿੰਡੋ ਤੋਂ ਟਿਕਟ ਤੋਂ ਵੇਟਿੰਗ ਟਿਕਟ ਲੈ ਲੈਣ ਤਾਂ ਵੀ ਟ੍ਰੇਨ 'ਚ ਸਲੀਪਰ ਕੋਚ ਯਾਤਰਾ ਕਰਨ ਦਾ ਹੱਕਦਾਰ ਬਣੋ। ਅਸਲ ਦੇ ਵਿੱਚ ਅਜਿਹਾ ਬਿਲਕੁਲ ਵੀ ਨਹੀਂ ਹੈ। ਰੇਲਵੇ ਨੇ ਫਿਰ ਪੁਸ਼ਟੀ ਕੀਤੀ ਹੈ ਕਿ ਵਿੰਡੋ ਵੇਟਿੰਗ ਟਿਕਟ ਵੀ ਸਲੀਪਰ ਕੋਚ ਦੇ ਵਿੱਚ ਯਾਤਰਾ ਕਰਨ ਦੀ ਇਜਾਜ਼ਤ ਨਹੀਂ ਦਿੰਦੀ। ਇਸ ਟਿਕਟ ਦੇ ਨਾਲ ਕੋਈ ਵੀ ਜਨਰਲ ਕੋਚ ਦੇ ਵਿੱਚ ਹੀ ਸਫ਼ਰ ਕਰ ਸਕਦਾ ਹੈ ਅਤੇ ਅਜਿਹੇ ਦੇ ਵਿੱਚ ਜੇਕਰ ਕੋਈ ਵੇਟਿੰਗ ਟਿਕਟ ਲੈ ਕੇ ਟ੍ਰੇਨ ਦੇ ਸਲੀਪਰ ਕੋਚ ਦੇ ਵਿੱਚ ਸਫ਼ਰ ਕਰਦਾ ਹੈ ਤਾਂ ਉਹ ਸਜ਼ਾ ਦਾ ਹੱਕਦਾਰ ਹੋਵੇਗਾ। ਰੇਲਵੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਚੈਕਿੰਗ ਦੇ ਦੌਰਾਨ ਟੀਟੀ ਸਫ਼ਰ ਦੀ ਦੂਰੀ ਲਈ ਜੁਰਮਾਨਾ ਵਸੂਲ ਕਰ ਸਕਦਾ ਹੈ ਅਤੇ ਇਸ ਦੇ ਨਾਲ ਜੇਕਰ ਕੋਈ ਯਾਤਰੀ ਸਲੀਪਰ ਕੋਚ ਦੇ ਵਿੱਚ ਵੇਟਿੰਗ ਟਿਕਟ ਲੈ ਕੇ ਸਫ਼ਰ ਕਰ ਰਿਹਾ ਤਾਂ ਉਹ ਉਸ ਨੂੰ ਜਨਰਲ ਕੋਚ ਦੇ ਵਿੱਚ ਭੇਜ ਸਕਦਾ ਹੈ, ਕਿਉਂਕਿ ਜਿਹੜੀ ਟਿਕਟ ਹੈ ਉਹ ਸਿਰਫ ਜਨਰਲ ਕੋਚ ਦੇ ਵਿੱਚ ਹੀ ਉਪਲਬਧ ਹੈ। ਉੱਤਰ ਅਤੇ ਉੱਤਰ ਪੂਰਬੀ ਰੇਲਵੇ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਰੇਲ ਗੱਡੀਆਂ ਦੇ ਵਿੱਚ ਜੀਆਰਪੀ ਅਤੇ ਆਰਪੀਐਫ ਦੀ ਗਸ਼ਤ ਲਗਾਤਾਰ ਵਧਾ ਦਿੱਤੀ ਗਈ ਹੈ ਤਾਂ ਕਿ ਤਾਂ ਜੋ ਜਿਹੜੀਆਂ ਟਿਕਟਾਂ ਹੈ, ਉਹਨਾਂ ਦੀ ਉਡੀਕ ਕਰਨ ਵਾਲੇ ਯਾਤਰੀਆਂ ਲਈ ਕਨਫਰਮ ਟਿਕਟਾਂ ਵਾਲੇ ਯਾਤਰੀਆਂ ਲਈ ਮੁਸੀਬਤ ਦਾ ਕਾਰਨ ਨਾ ਬਣੇ। ਰੇਲਵੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਵੱਖ-ਵੱਖ ਟ੍ਰੇਨਾਂ ਦੇ ਵਿੱਚ ਵੇਟਿੰਗ ਟਿਕਟ ਬੁੱਕ ਕਰਨ ਦੇ ਵੱਖ-ਵੱਖ ਪ੍ਰਬੰਧ ਹਨ। ਵੇਟਿੰਗ ਟਿਕਟਾਂ ਕੋਚਾਂ ਵਿੱਚ ਉਪਲਬਧ ਨੇ। ਜੇਕਰ ਕੋਈ ਕਨਫਰਮ ਸੀਟ ਵਾਲਾ ਯਾਤਰੀ ਟਿਕਟ ਕੈਂਸਲ ਕਰ ਦਿੰਦਾ ਤਾਂ ਰੇਲਵੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਇਸ ਲਈ ਅਜਿਹੇ ਯਾਤਰੀਆਂ ਨੂੰ ਸਫ਼ਰ ਕਰਨ ਦੀ ਸਹੂਲਤ ਦਿੱਤੀ ਜਾਂਦੀ ਹੈ। ਇਸੇ ਲਈ ਰੇਲਵੇ ਦੀਆਂ ਵੇਟਿੰਗ ਟਿਕਟਾਂ ਦਿੰਦਾ ਹੈ। ਹਾਲਾਂਕਿ ਜਦੋਂ ਕਿ ਪੱਚੀ ਪੱਕੀ ਟਿਕਟ ਧਾਰਕਾਂ ਦੀ ਗਿਣਤੀ ਜਿਹੜੀ ਹੈ ਉਹ ਰੇਲ ਗੱਡੀ ਦੀਆਂ ਸੀਟਾਂ ਦੇ ਬਰਾਬਰ ਹੁੰਦੀ ਹੈ ਤੇ ਉਡੀਕ ਟਿਕਟ ਧਾਰਕਾਂ ਨੂੰ ਸਿਰਫ ਜਨਰਲ ਕੋਚ ਦੇ ਵਿੱਚ ਯਾਤਰਾ ਕਰਨ ਦੀ ਜਿਹੜੀ ਹੈ ਇਜਾਜ਼ਤ ਦਿੱਤੀ ਜਾਂਦੀ ਹੈ।